ਘੁੰਮਣ ਆ ਕੇ ਆਲ ਦੁਆਲ, ਨਾਲ ਦਿਆਂ ਨੂੰ ਸੱਦਣ ਵਾਜਾਂ ਮਾਰ। ਚੜਚੋਲੜ ਪਾ ਕੇ ਰੌਣਕ ਮੇਲਾ ਲਾਇਆ, ਜਦ ਚਿੜੀਆਂ ਨੂੰ ਮੈਂ ਚੋਗਾ ਪਾਇਆ। ਸਿਰ ਝੁਕਾਉਂਦੀਆਂ ਨਾਲੇ ਨਿਗਾਹ ਰੱਖਦੀਆਂ, ਚੋਗਾ ਚੁਗਦੀਆਂ ਚੀਂ ਚੀਂ ਕਰਦੀਆਂ। ਇੰਜ ਲੱਗਦਾ ਜਿਵੇਂ ਮੈਨੂੰ ਗੱਲੀਂ ਲਾਇਆ, ਜਦ ਚਿੜੀਆਂ ਨੂੰ ਮੈਂ ਚੋਗਾ ਪਾਇਆ। ਚੋਗਾ ਚੁੱਕ ਕੇ ਮੇਰੇ ਵੱਲ ਮੂੰਹ ਕਰ ਖੜ੍ਹੀਆਂ, ਮੈਨੂੰ ਇੰਜ ਲੱਗਣ ਜਿਵੇਂ ਲਿਖੀਆਂ ਪੜ੍ਹੀਆਂ। ਮੂੰਹ ਜਿਹਾ ਫੁਲਾ ਕੇ ਮੈਨੂੰ ਕੁਝ ਸਮਝਾਇਆ, ਜਦ ਚਿੜੀਆਂ ਨੂੰ ਮੈਂ ਚੋਗਾ ਪਾਇਆ। ਨੀਅਤ ਸਾਡੀ ਹੈ ਬੜੀ ਹੀ ਪਾਕ, ਧਰਤੀ ਨੂੰ ਰੱਖੀਏ ਹਮੇਸ਼ਾ ਸਾਫ਼। ਅਸੀਂ ਵੀ ਵਾਸੀ ਹਾਂ ਤੁਹਾਡੇ ਦੇਸਾਂ ਦੇ, ਅਸੀਂ ਤਾਂ ਹਾਂ ਮਿੱਤਰ ਖੇਤਾਂ ਦੇ। ਹਮੇਸ਼ਾ ਫਸਲਾਂ ਨੂੰ ਕੀੜਿਆਂ ਤੋਂ ਬਚਾਇਆ, ਜਦ ਚਿੜੀਆਂ ਨੂੰ ਮੈਂ ਚੋਗਾ ਪਾਇਆ। ਹੁਣ ਨਾ ਹੀ ਉਹ ਰੁੱਖ ਤੇ ਨਾ ਹੀ ਉਹ ਛੱਤਾਂ, ਦੱਸੋ ਮੈਂ ਆਪਣੇ ਤੀਲੇ ਕਿੱਥੇ ਰੱਖਾਂ। ਇੱਕ ਜਿਹੜੇ ਇਹ ਟਾਵਰ ਲਾਏ, ਖਤਮ ਹੁੰਦੇ ਜਾਣ ਸਾਡੇ ਹਮਸਾਏ। ਉਦਾਸ ਮੂੰਹ ਨਾਲ ਦੁੱਖ ਸੁਣਾਇਆ, ਜਦ ਚਿੜੀਆਂ ਨੂੰ ਮੈਂ ਚੋਗਾ ਪਾਇਆ। ਤੁਸੀਂ ਕਾਰਪੋਰੇਟ ਜਗਤ ਵਿੱਚ ਭੁੱਲ ਗਏ, ਆਧੁਨਿਕਤਾ ਦੇ ਵਿੱਚ ਸਾਨੂੰ ਭੁੱਲ ਗਏ। ਤੁਸੀਂ ਕਾਰਪੋਰੇਟ ਜਗਤ 'ਚ ਘੁਲ ਗਏ, ਆਧੁਨਿਕਤਾ ਦੇ ਵਿੱਚ ਸਾਨੂੰ ਭੁੱਲ ਗਏ। ਅਸੀਂ ਹਾਂ ਤੁਹਾਡੇ ਸਾਥੀ ਸੱਚੇ, ਸਾਡੇ ਨਾਲ ਵੀ ਖੇਡਣ ਤੁਹਾਡੇ ਬੱਚੇ। ਸਿੱਧੂ ਨੂੰ ਉਹਨਾਂ ਸ਼ੀਸ਼ਾ ਦਿਖਾਇਆ, ਜਦ ਚਿੜੀਆਂ ਨੂੰ ਮੈਂ ਚੋਗਾ ਪਾਇਆ, ਜਦ ਚਿੜੀਆਂ ਨੂੰ ਮੈਂ ਚੋਗਾ ਪਾਇਆ।